ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ। ਜੋ ਕਿ 1 ਅਕਤੂਬਰ ਤੋਂ ਜੋ ਸਰਕਾਰੀ ਖਰੀਦ ਝੋਨੇ ਦੀ ਫਸਲ ਦੀ ਸ਼ੁਰੂ ਹੋਈ ਤੇ ਕਿਸ ਤਰ੍ਹਾਂ ਸਰਕਾਰਾਂ ਵੱਲੋਂ WTO ਦੀਆਂ ਨੀਤੀਆਂ ਤੇ ਚੱਲਦੇ ਹੋਏ ਕਿਸਾਨ ਨੂੰ ਤੇ ਕਿਸਾਨ ਦੀ ਫਸਲ ਨੂੰ ਮੰਡੀਆਂ ਦੇ ਵਿੱਚ ਰੋਲਿਆ ਗਿਆ, ਉਸ ਸਾਰੀ ਘਟਨਾ ਤੋਂ ਤੁਸੀਂ ਸਾਰੇ ਭਲੀ ਭਾਂਤੀ ਜਾਣੂ ਹੋ। ਇਸੇ ਰੋਸ ਵਜੋਂ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਪਿਛਲੇ ਦਿਨੀਂ ਐਸਡੀਐਮ ਦਫ਼ਤਰ ਸੁਲਤਾਨਪੁਰ ਲੋਧੀ ਵਿਖੇ ਜੋ ਝੋਨੇ ਦੀਆਂ ਟਰਾਲੀਆਂ ਸੁੱਟ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਐਸਡੀਐਮ ਸੁਲਤਾਨਪੁਰ ਲੋਧੀ ਵੱਲੋਂ ਜੋ ਤੀਸਰੀ ਮੀਟਿੰਗ ਜਿਹੜੀ ਸ਼ਾਮ ਦੇ ਸਮੇਂ ਕੀਤੀ ਗਈ ਕਿਸਾਨ ਆਗੂਆਂ ਦੇ ਨਾਲ, ਉਸ ਦੇ ਵਿੱਚ ਇੱਕ ਲਿਖਤੀ ਸੱਦਾ ਪੱਤਰ ਭੇਜਿਆ ਗਿਆ ਕਿ 18 ਤਰੀਕ ਨੂੰ 3 ਵਜੇ ਮਾਰਕੀਟ ਕਮੇਟੀ ਦਫ਼ਤਰ ਸੁਲਤਾਨਪੁਰ ਲੋਧੀ ਵਿਖੇ ਤੁਹਾਡੀ ਮੀਟਿੰਗ ਸੈਲਰ ਮਾਲਕਾਂ ਦੇ ਨਾਲ, ਆੜ੍ਹਤੀਆਂ ਦੇ ਨਾਲ ਤੇ ਸੰਬੰਧਿਤ ਅਧਿਕਾਰੀਆਂ ਦੇ ਨਾਲ ਕਰਵਾਈ ਜਾਊਗੀ। ਜੋ ਤੁਸੀਂ ਇਲਜ਼ਾਮ ਇਹਨਾਂ ਤਿੰਨਾਂ ਧਿਰਾਂ ਦੇ ਉੱਪਰ ਲਾ ਰਹੇ ਹੋ, ਤੁਸੀਂ ਉਹਨਾਂ ਨੂੰ ਸਾਬਤ ਕਰੋ ਤੇ ਕਾਰਵਾਈ ਮੈਂ ਕਰਵਾਉਣ ਵਾਸਤੇ ਅੱਗੇ ਸਰਕਾਰ ਨੂੰ ਤੇ ਸੰਬੰਧਿਤ ਵਿਭਾਗਾਂ ਨੂੰ ਲਿਖੂੰਗੀ। ਸੋ ਸਬੂਤਾਂ ਸਮੇਤ ਅਸੀਂ ਕੱਲ੍ਹ ਨੂੰ ਗੱਲ ਕਰਾਂਗੇ, ਤਰਕ ਦੇ ਆਧਾਰ ਤੇ ਗੱਲ ਕਰਾਂਗੇ। ਗੁਰੂ ਨਾਨਕ ਦੀ ਧਰਤੀ ਦੇ ਉੱਤੇ ਕੱਲ੍ਹ ਨੂੰ ਇਹ ਪੰਜਾਬ ਦੇ ਵਿੱਚ ਪਹਿਲੀ ਵਾਰੀ ਜਿਹੜੀ ਲਾਈਵ ਮੀਟਿੰਗ ਦਾ ਸਾਨੂੰ ਸੱਦਾ ਮਿਲਿਆ ਕਿ ਮੀਡੀਆ ਦੇ ਸਾਹਮਣੇ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ। ਉਹਦੇ ਵਿੱਚ ਅਸੀਂ ਸਾਰੇ ਹੀ ਮੀਡੀਆ ਵਾਲੇ ਭਾਈਚਾਰੇ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੋ ਤੇ ਉੱਥੇ ਅਸੀਂ ਕਿਸਾਨ ਜਥੇਬੰਦੀਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਆਪਣੀ ਹਰ ਧੜੇਬੰਦੀ ਤੋਂ, ਹਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਮੀਟਿੰਗ ਦੇ ਵਿੱਚ ਪਹੁੰਚੋ, ਤਾਂ ਜੋ ਜਿਹੜਾ ਕਿਸਾਨਾਂ ਦਾ ਜੋ 200 ਤੋਂ ਲੈ ਕੇ 400 ਰੁਪਈਏ ਤੱਕ, ਇਹ ਸਾਡਾ ਇਖਲਾਕੀ ਫਰਜ਼ ਬਣਦਾ ਹੈ ਕਿਸਾਨ ਜਥੇਬੰਦੀਆਂ ਦਾ ਕਿ ਜਿਹੜਾ 200 ਤੋਂ ਲੈ ਕੇ 400 ਰੁਪਏ ਤੱਕ ਪ੍ਰਤੀ ਕੁਆਂਟਲ ਦੇ ਵਿੱਚ ਜਿਹੜਾ ਕਾਟ ਲਾ ਕੇ ਝੋਨਾ ਜਿਹੜਾ ਹੈਗਾ ਕਿਸਾਨ ਦਾ ਵੇਚਿਆ ਗਿਆ ਜਾਂ ਕਿਸਾਨ ਦਾ ਲਿਆ ਗਿਆ ਹੈ ਝੋਨਾ, ਉਸ ਦੀ ਭਰਪਾਈ ਅਸੀਂ ਕਿਸਾਨਾਂ ਨੂੰ ਕਰਾ ਸਕੀਏ। ਤੇ ਇਸ ਵੀਡੀਓ ਜ਼ਰੀਏ ਅਸੀਂ ਕਿਸਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੱਡੀ ਗਿਣਤੀ ਵਿੱਚ, ਚਾਹੇ ਉਹ ਕਬੀਰਪੁਰ ਮੰਡੀ ਹੋਵੇ, ਚਾਹੇ ਸੁਲਤਾਨਪੁਰ ਜਾਂ ਡੱਲਾ ਮੰਡੀ, ਜਿੰਨੀਆਂ ਵੀ ਨਜ਼ਦੀਕਲੀਆਂ ਮੰਡੀਆਂ ਦੇ ਨਾਲ ਸੰਬੰਧਿਤ ਪਿੰਡ ਨੇ, ਉਹ ਵੱਡੀ ਗਿਣਤੀ ਦੇ ਵਿੱਚ ਕੱਲ੍ਹ ਨੂੰ 2 ਵਜੇ ਮਾਰਕੀਟ ਕਮੇਟੀ ਦਫ਼ਤਰ ਵਿਖੇ ਵੱਡੀ ਗਿਣਤੀ ਦੇ ਵਿੱਚ ਆਪੋ ਆਪਣੀਆਂ ਕੱਚੀਆਂ ਪਰਚੀਆਂ ਲੈ ਕੇ, ਜਿਨ੍ਹਾਂ ਅਕਾਊਂਟਾਂ ਦੇ ਵਿੱਚ 2320 ਰੁਪਏ ਦੇ ਹਿਸਾਬ ਨਾਲ ਪੈਸੇ ਆਏ ਨੇ, ਉਹ ਅਕਾਊਂਟ ਸਟੇਟਮੈਂਟਾਂ ਲੈ ਕੇ ਤੇ ਜਿਹੜੇ ਪਿਛਲੇ ਦਿਨਾਂ ਤੋਂ ਮਾਰਕੀਟ ਕਮੇਟੀ ਵੱਲੋਂ ਜੇ ਫਾਰਮਾਂ ਦੇ ਜਾਂ ਫਸਲ ਵੇਚਣ ਸੰਬੰਧੀ ਜਿਹੜੇ ਮੈਸੇਜ ਤੁਹਾਨੂੰ ਆ ਰਹੇ ਨੇ, ਉਹਦੇ ਪ੍ਰਿੰਟ ਆਊਟ ਲੈ ਕੇ ਪਹੁੰਚੋ, ਤਾਂ ਜੋ ਅਸੀਂ ਇਸ ਲੁੱਟ ਜਿਹੜੀ ਹੋਈ ਹੈ ਪਿਛਲੇ ਡੇਢ ਮਹੀਨੇ ਦੇ ਵਿੱਚ, ਇਸ ਲੁੱਟ ਤੋਂ ਜਿਹੜਾ ਹੈਗਾ ਪਰਦਾ ਕੱਲ੍ਹ ਨੂੰ ਚੱਕ ਸਕੀਏ। ਵੱਡੀ ਗਿਣਤੀ ਦੇ ਵਿੱਚ ਕੱਲ੍ਹ ਨੂੰ 2 ਵਜੇ ਮਾਰਕੀਟ ਕਮੇਟੀ ਦਫ਼ਤਰ ਸੁਲਤਾਨਪੁਰ ਲੋਧੀ ਵਿਖੇ ਪਹੁੰਚੋ। ਤੇ ਅਸੀਂ ਇਸ ਵੀਡੀਓ ਜ਼ਰੀਏ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦੇਣੀ ਚਾਹੁੰਦੇ ਹਾਂ ਕਿ ਜੇਕਰ ਇਹਨਾਂ ਤੇ ਤਿੰਨੇ ਧਿਰਾਂ ਦੇ ਵਿੱਚੋਂ ਇੱਕ ਵੀ ਧਿਰ ਉੱਥੇ ਗੈਰ ਹਾਜ਼ਰ ਰਹਿੰਦੀ ਏ ਜਾਂ ਉਹ ਕੱਲ੍ਹ ਦੀ ਦਿੱਤੀ ਹੋਈ ਮੀਟਿੰਗ ਜਿਹੜੀ ਪ੍ਰਸ਼ਾਸਨ ਵੱਲੋਂ ਪੰਜਾਬ ਕਿਸਾਨ ਯੂਨੀਅਨ ਬਾਗੀ ਨੂੰ ਦਿੱਤੀ ਗਈ ਏ, ਉਸ ਨੂੰ ਕੈਂਸਲ ਕੀਤਾ ਗਿਆ, ਤਾਂ ਉਸ ਦੇ ਸਿੱਟੇ ਵਜੋਂ ਜੋ ਵੀ ਪ੍ਰੋਗਰਾਮ ਜਥੇਬੰਦੀ ਵੱਲੋਂ ਮੀਟਿੰਗ ਲਾ ਉਲੀਕੇ ਜਾਣਗੇ, ਉਹਦਾ ਸਿੱਟਿਆਂ ਦਾ, ਨਿਕਲਣ ਵਾਲੇ ਸਿੱਟਿਆਂ ਦਾ ਜ਼ਿੰਮੇਵਾਰ ਸੁਲਤਾਨਪੁਰ ਲੋਧੀ ਪ੍ਰਸ਼ਾਸਨ ਹੋਵੇਗਾ। ਇੰਨੀਆਂ ਕੁ ਬੇਨਤੀਆਂ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।